ਭਾਜਪਾ ਤੀਜੀ ਵਾਰ ਫੇਰ Narendra Modi ਦੀ ਅਗਵਾਈ ਦੇ ਹੇਠ ਕੇਂਦਰ ਦੇ ਵਿੱਚ ਸਰਕਾਰ ਬਣਾਉਣ ਜਾ ਰਹੀ ਹੈ। ਦੱਸ ਦਈਏ ਕਿ ਭਾਜਪਾ ਦੇ ਵੱਲੋਂ 2024 ਲੋਕ ਸਭਾ ਚੋਣਾਂ ਦੇ ਵਿੱਚ ਇੱਕ ਨਾਅਰਾ ਦਿੱਤਾ ਗਿਆ ਸੀ ਕਿ ਇਸ ਵਾਰ 400 ਪਾਰ, ਪਰ ਭਾਜਪਾ ਇਸ ਵਾਰ 400 ਪਾਰ ਨਹੀਂ ਕਰ ਪਾਈ। ਹਾਲਾਂਕਿ ਉਸ ਨੂੰ ਇਸ ਵਾਰ 300 ਤੋਂ ਵੀ ਘੱਟ ਸੀਟਾਂ ਮਿਲੀਆਂ ਨੇ, ਜਿਸ ਦੇ ਚੱਲਦੇ ਭਾਜਪਾ ਨੂੰ ਦੇਸ਼ ਦੀਆਂ ਬਾਕੀ ਪਾਰਟੀਆਂ ਦਾ ਵੀ ਸਮਰਥਨ ਲੈਣਾ ਪੈ ਰਿਹਾ ਹੈ। ਉਹਨਾਂ ਦੇ ਸਮਰਥਨ ਦੇ ਨਾਲ ਹੀ ਅੱਜ ਭਾਜਪਾ ਫਿਰ ਕੇਂਦਰ ਦੇ ਵਿੱਚ ਸਰਕਾਰ ਬਣਾਉਣ ਜਾ ਰਹੀ ਹੈ। ਉੱਥੇ ਹੀ ਕਿਸਾਨ ਆਗੂਆਂ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਭਾਜਪਾ ਨੇ ਨਾਅਰਾ ਦਿੱਤਾ ਸੀ ਕਿ ਇਸ ਵਾਰ 400 ਪਾਰ, ਜਿਸ ਦੇ ਚੱਲਦੇ ਉਹ 400 ਪਾਰ ਨਹੀਂ ਕਰ ਸਕੀ। ਉਹਨਾਂ ਨੂੰ ਖਾਸ ਕਰਕੇ ਪੰਜਾਬ ਦੇ ਵਿੱਚੋਂ ਮੂੰਹ ਦੀ ਖਾਣੀ ਪਈ ਹੈ। ਉਹਨਾਂ ਨੇ ਇਹ ਵੀ ਕਿਹਾ ਕਿ ਭਾਜਪਾ ਪੰਜਾਬ ਦੇ ਵਿੱਚ ਇੱਕ ਵੀ ਸੀਟ ਤੇ ਜਿੱਤ ਪ੍ਰਾਪਤ ਨਹੀਂ ਕਰ ਸਕੀ, ਕਿਉਂਕਿ ਕਿਸਾਨ ਪਿਛਲੇ ਲੰਬੇ ਸਮੇਂ ਤੋਂ ਸੰਘਰਸ਼ ਕਰ ਰਹੇ ਨੇ, ਪਰ ਕਿਸਾਨਾਂ ਨੂੰ ਅਣਗੌਲਿਆਂ ਕਰਦਿਆਂ ਕਿਸਾਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਗਈਆਂ, ਜਿਸ ਦੇ ਚੱਲਦੇ ਭਾਜਪਾ ਪੰਜਾਬ ਦੇ ਵਿੱਚ ਆਪਣਾ ਖਾਤਾ ਵੀ ਨਹੀਂ ਖੋਲ੍ਹ ਸਕੀ। ਉੱਥੇ ਇਸ ਮੌਕੇ ਕਿਸਾਨ ਆਗੂਆਂ ਨੇ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਕਿਹਾ ਕਿ ਭਾਜਪਾ ਨੇ ਇਸ ਵਾਰ ਧਰਮ ਦੀ ਰਾਜਨੀਤੀ ਕੀਤੀ ਹੈ ਤੇ ਧਰਮ ਦੇ ਨਾਂ ਤੇ ਵੋਟਾਂ ਬਟੋਰੀਆਂ ਨੇ।
ਵੇਖੋ ਜੀ, ਸਾਨੂੰ ਤੇ ਹਾਲੀ 90 ਤੋਂ ਲੈ ਕੇ 95% ਉਮੀਦ ਆ ਵੀ ਜਿਹੜਾ ਨਿਤਿਸ਼ ਕੁਮਾਰ ਜੀ ਆ, ਉਹ ਰਾਹੁਲ ਨੂੰ ਵੀ ਕਹੀ ਜਾਣ ਡੇ ਆ ਵੀ ਮੈਂ ਤੇਰੇ ਨਾਲ ਰਲ ਕੇ ਸਰਕਾਰ ਬਣਾਵਾਂਗਾ। ਉਧਰ ਵੀ ਕਹੀ, ਜਿੰਨਾ ਚਿਰ ਸਰਕਾਰ ਵਾਲੀ ਬਣਦੀ ਨਹੀਂ, ਉਨਾ ਚਿਰ ਇਹ ਪਲਟੂ ਰਾਮ ਦਾ ਕੋਈ ਪਤਾ ਨਹੀਂ ਇਹਨੇ ਕਿੱਧਰ ਚੱਲ ਜਾਣਾ। ਇਹ ਵਾਲੀ ਬਿਲਕੁਲ ਸਰਕਾਰ ਬਣਤੇ ਹੀ ਪਤਾ ਲੱਗੂ ਵੀ ਕਾਂਗਰਸ ਦੀ ਬਣਦੀ ਜਾਂ ਭਾਜਪਾ ਦੀ ਬਣਦੀ ਆ। ਦੂਜੀ ਗੱਲ, ਸਾਨੂੰ ਸਰਕਾਰ ਬਣਾਉਣ ਦੇ ਨਾਲ ਕੋਈ ਇਹੋ ਜਿਹੀ ਨਹੀਂ, ਭਾਵੇਂ ਕੋਈ ਸਰਕਾਰ ਬਣ ਜੇ, ਜਿਹੜੇ ਸਾਡੇ ਕਿਸਾਨੀ ਮੁੱਦੇ ਨੇ, ਅਸੀਂ ਆਪਣੇ ਕਿਸਾਨੀ ਮੁੱਦੇ ਅੰਦੋਲਨ ਲੜ ਕੇ ਹੀ ਲੈਂਦੇ ਆ ਤੇ ਅੰਦੋਲਨ ਲੜ ਕੇ ਹੀ ਲੈਂਦੇ ਰਹਿਣਾ ਵਾ। ਇਹ ਸਾਡਾ ਅੰਦੋਲਨ ਉਸੇ ਤਰ੍ਹਾਂ ਜਾਰੀ ਰਹੂਗਾ ਜਿੰਨ ਚਿਰ ਭਾਵੇਂ ਕੋਈ ਸਰਕਾਰ ਵੀ ਆ ਜੇ।
ਕਵਲ ਜੀ, ਕੰਗਨਾ ਰਣੌਤ ਦੇ ਮਾਮਲੇ 'ਚ ਤੁਹਾਡਾ ਕੀ ਕਹਿਣਾ, ਜਿਹੜਾ ਕੁਲਵਿੰਦਰ ਕੌਰ ਵੱਲੋਂ ਥੱਪੜ ਮਾਰਿਆ ਗਿਆ ਏਅਰਪੋਰਟ ਦੇ ਉੱਤੇ?
ਵੇਖੋ ਜੀ, ਜਿਹੜੀ ਆਪ ਨੇ ਗੱਲ ਕੀਤੀ ਕੰਗਨਾ ਰਣੌਤ ਬਾਰੇ, ਕੰਗਨਾ ਰਣੌਤ ਬਾਰੇ ਆਪ ਜੀ ਨੂੰ ਦੱਸ ਦਈਏ ਵੀ ਸਾਡਾ ਪਿਛਲੇ ਸਾਲਾਂ ਦੇ ਵਿੱਚ ਜਿਹੜਾ ਅੰਦੋਲਨ ਚੱਲਿਆ ਸੀ ਦਿੱਲੀ 13.5 ਮਹੀਨੇ, ਉਹਦੇ ਵਿੱਚ ਸਾਡੀਆਂ ਮਾਤਾਵਾਂ, ਸਾਡੀਆਂ ਚਾਚੀਆਂ ਤਾਈਆਂ ਉੱਥੇ ਸਾਡੇ ਨਾਲ ਕੰਧੇ ਨਾਲ ਕੰਧਾ ਮਿਲਾ ਕੇ ਅੰਦੋਲਨ ਵਿੱਚ ਸ਼ਾਮਲ ਹੋਈਆਂ ਸੀ। ਇਸੇ ਹੀ ਕੰਗਨਾ ਰਣੌਤ ਨੇ ਉਹਨਾਂ ਨੂੰ ਕਿਹਾ ਸੀਗਾ ਵੀ ਟਕੇ ਟਕੇ ਦੀਆਂ ਔਰਤਾਂ ਔਰ 100-100 ਰੁਪਏ ਦਿਹਾੜੀ ਦੇ ਆਈਆਂ ਹੋਈਆਂ ਵਾ, ਯਾਨੀ ਕਿ 100-100 ਦਿਹਾੜੀ ਦੇ ਆਉਣ ਵਾਲੀਆਂ ਸਾਡੀਆਂ ਮਾਤਾਵਾਂ, ਸਾਡੀਆਂ ਚਾਚੀਆਂ ਤਾਈਆਂ ਸੀ, ਜਿਹੜੀਆਂ ਸਾਡੇ ਨਾਲ ਕਿਸਾਨਾਂ ਦੇ ਪਰਿਵਾਰਾਂ ਦੇ ਵਿੱਚੋਂ ਉੱਠ ਕੇ ਸਾਡੇ ਨਾਲ ਬੈਠੀਆਂ ਸੀਗੀਆਂ। ਤੇ ਕੰਗਨਾ ਰਣੌਤ ਨੇ ਜੇ ਉਹ ਮਾੜਾ ਕਿਹਾ, ਤੇ ਕੱਲ੍ਹ ਪਰਸੋਂ ਦੀ ਗੱਲ ਆ ਵੀ ਉਹ ਇਹ ਮੋਹਾਲੀ ਏਅਰਪੋਰਟ ਤੇ ਕੰਗਨਾ ਰਣੌਤ ਜਦੋਂ ਆਈ ਤੇ ਕੁਲਵਿੰਦਰ ਕੌਰ ਨੇ ਉਹ ਸਿਕਿਉਰਿਟੀ ਪਰਪਸ ਨੂੰ ਮੁੱਖ ਰੱਖਦਿਆਂ ਹੋਇਆਂ ਉਹਨੂੰ ਕਿਹਾ ਵੀ ਆਪਣਾ ਬੈਗ ਚੈੱਕ ਕਰਾਓ, ਆਪਣਾ ਮੋਬਾਈਲ ਚੈੱਕ ਕਰਾਓ। ਉਹਨੇ ਮੋਬਾਈਲ ਚੈੱਕ ਕਰਾਉਣ ਤੋਂ ਬਗੈਰ ਉਹਨੇ ਕੌਰ ਦਾ ਜੋ ਨਾਂ ਸੁਣਿਆ, ਉਹਨੇ ਕਹਿਤਾ ਇਹ ਕੌਰ ਜਿਹੜੀ ਹੈਗੀ ਹੈ ਇਹ ਖਾਲਿਸਤਾਨੀ ਨੂੰ ਸਪੋਰਟ ਕਰਦੀ ਆ। ਜਦੋਂ ਸਾਡੇ ਬੱਚੇ ਬਾਰਡਰਾਂ ਤੇ ਲੜਾਈਆਂ ਵਿੱਚ ਸ਼ਹੀਦ ਹੁੰਦੇ ਨੇ, ਸ਼ਹੀਦ ਹੋ ਕੇ ਝੰਡੇ ਤਿਰੰਗੇ ਵਿੱਚ ਲਿਪਟ ਕੇ ਸਾਡੇ ਘਰਾਂ 'ਚ ਆਉਂਦੇ ਆ, ਉਸ ਟਾਈਮ ਅਸੀਂ ਆਪਣਾ ਦੇਸ਼ ਦੇ ਆਜ਼ਾਦੀ ਦੇ ਵਿੱਚ ਸ਼ਹੀਦ ਹੁੰਦੇ ਆ, ਤੇ ਜਦੋਂ ਕੋਈ ਅਸੀਂ ਆਪਣਾ ਹੱਕ ਮੰਗਦੇ ਹਾਂ, ਸਾਨੂੰ ਖਾਲਿਸਤਾਨੀ ਕਹਿ ਕੇ ਦੱਸ ਦਿੰਦੇ ਨੇ। ਇਸੇ ਹੀ ਕੁਲਵਿੰਦਰ ਕੌਰ ਦੇ ਪਰਿਵਾਰ ਚੋਂ 6-7 ਜਾਣੇ ਆਰਮੀ ਦੇ ਵਿੱਚ ਲੜਾਈਆਂ ਲੜ ਵੀ ਰਹੇ ਨੇ ਔਰ ਹੁਣ ਵੀ ਇਸ ਵੇਲੇ ਬਾਰਡਰਾਂ ਤੇ ਡਿਊਟੀ ਨਿਭਾ ਰਹੇ ਨੇ।
ਜੇ ਕੁਲਵਿੰਦਰ ਕੌਰ ਨੂੰ ਕੱਲ੍ਹ ਨੂੰ ਨੌਕਰੀ ਤੋਂ ਹੱਥ ਧੋਣਾ ਪੈਂਦਾ ਤੇ ਕਿਸਾਨ ਜਥੇਬੰਦੀਆਂ ਵੱਲੋਂ ਕਿਸ ਤਰ੍ਹਾਂ ਦਾ ਸਮਰਥਨ ਦਿੱਤਾ ਜਾਏਗਾ?
ਆਪ ਜੀ ਦੇ ਚੈਨਲਾਂ ਦੇ ਮਾਧਿਅਮ ਰਾਹੀਂ ਪਤਾ ਲੱਗ ਹੀ ਰਿਹਾ ਵੀ ਜਿੰਨੇ ਵੀ ਕਿਸਾਨ ਆਗੂ ਸਾਡੇ ਪ੍ਰਤੀਨਿਧ ਸਾਡੇ ਹੈਗੇ ਨੇ, ਉਹ ਸਾਰੇ ਹੀ ਉਹ ਕੁਲਵਿੰਦਰ ਕੌਰ ਦੇ ਹੱਕ ਵਿੱਚ ਬੈਠੇ ਨੇ, ਉਹਦੇ ਘਰ ਜਾ ਕੇ ਉਹਦੇ ਮਾਤਾ ਪਿਤਾ ਨੂੰ ਵਧਾਈਆਂ ਦੇ ਰਹੇ ਨੇ ਔਰ ਉਸੇ ਤਰ੍ਹਾਂ ਹੀ ਸਾਡਾ ਇਹਦੇ ਭੈਣ ਦੇ ਨਾਲ ਕੰਧੇ ਨਾਲ ਕੰਧਾ ਮਿਲਾ ਕੇ ਅਸੀਂ ਵਰਕਰ ਖੜੇ ਰਵਾਂਗੇ ਜਿੰਨ ਚਿਰ ਉਹਨੂੰ ਇਨਸਾਫ ਨਹੀਂ ਮਿਲਦਾ।
ਸਰ, ਭਾਜਪਾ ਗੱਠਜੋੜ ਨਾਲ ਸਰਕਾਰ ਬਣਾ ਰਹੇ ਨੇ। ਵੇਖੋ, ਕਦੀ ਤੇ ਨਿਤੀਸ਼ ਕੁਮਾਰ ਜੀ ਉਧਰ ਹੋ ਜਾਂਦੇ ਨੇ, ਕਦੀ ਉਧਰ ਹੋ ਜਾਂਦੇ ਨੇ। ਬਾਕੀ ਅੱਗੇ ਵੀ ਇਹਨਾਂ ਦਾ ਬਿਹਾਰ ਦੇ ਵਿੱਚ ਪਹਿਲੋਂ ਗੱਠਜੋੜ ਦੀ ਸਰਕਾਰ ਰਹੀ, ਉਹ ਅੱਧ 'ਚ ਜਾ ਕੇ ਟੁੱਟ ਗਈ ਸੀ। ਹੁਣ ਵੀ ਇਹਨਾਂ ਦਾ ਮਤਲਬ ਕੋਈ ਹੈ ਨਹੀਂ ਆ ਵੀ ਯਕੀਨ ਵੀ ਇਹ ਸਰਕਾਰ ਚੱਲੇਗੀ ਜਾਂ ਸਾਲ ਚੱਲੇਗੀ ਜਾਂ 2 ਸਾਲ ਚੱਲੇਗੀ। ਗੱਠਜੋੜ ਨਾਲ ਸਰਕਾਰ ਕਦੀ ਚੱਲਦੀ ਨਹੀਂ ਹੁੰਦੀ।
ਜਿਸ ਤਰ੍ਹਾਂ ਕਹੇ ਭਾਜਪਾ ਵੱਲੋਂ ਕਿਹਾ ਗਿਆ 400 ਪਾਰ, ਇਸ ਵਾਰ 400 ਪਾਰ ਦਾ ਨਾਰਾ, ਲੱਗਦਾ ਨਹੀਂ ਯਾਰ ਕਿ 400 ਪਾਰ ਟੱਪਿਆ ਗਿਆ?
ਸਰ, ਧਰਮ ਦੇ ਮੁੱਦੇ ਤੇ ਲੜਨਾ ਚਾਹੁੰਦੇ ਸੀਗੇ, ਪਰ ਇਹਨਾਂ ਨੇ ਅਯੋਧਿਆ ਦੇ ਵਿੱਚੋਂ ਵੀ ਇਹਨਾਂ ਦੇ ਕੈਂਡੀਡੇਟ ਹਾਰ ਗਏ ਨੇ। ਇਹਨਾਂ ਨੇ ਜਿਹੜੀ ਮੁੱਦੇ ਤੇ ਸਰਕਾਰ ਬਣਾਉਣ ਲੱਗੇ ਸੀ, ਇਹਨਾਂ ਕੋਲ 300 ਸੀਟ ਵੀ ਨਹੀਂ ਨਿਕਲੀ। ਉਹ ਲੋਕ ਅੱਜ ਕੱਲ੍ਹ ਵੋਟਰ ਬਹੁਤ ਸਿਆਣੇ ਆ ਜੀ।
ਕਿਸ ਤਰ੍ਹਾਂ ਲੱਗਦਾ ਕਿ ਅੱਗੇ ਵੀ ਜਦੋਂ ਕੇਂਦਰ ਸੱਤਾ ਸਰਕਾਰ ਹੀ ਕਿਸਾਨਾਂ ਵੱਲੋਂ ਧਰਨਾ ਪ੍ਰਦਰਸ਼ਨ ਕੇਂਦਰ ਸਰਕਾਰ ਦੇ ਖਿਲਾਫ ਕੀਤਾ ਗਿਆ ਸੀ, ਹੁਣ ਫਿਰ ਉਹੀ ਸਰਕਾਰ ਜਿਹੜੀ ਫਿਰ ਕਾਬਜ ਹੋਣ ਜਾ ਰਹੀ, ਕੀ ਲੱਗਦਾ ਕਿਸਾਨਾਂ ਨੂੰ?
ਸਰ, ਕਿਸਾਨਾਂ ਨੂੰ ਤੇ ਹੱਕ ਲੜ ਕੇ ਲੈਣਾ ਪੈਣਾ ਜੀ। ਪਿਛਲੀ ਵਾਰ 1 ਸਾਲ ਧਰਨਾ ਚੱਲਿਆ ਸੀ, ਹੁਣ ਵੀ ਚੱਲੂਗਾ, ਚਾਹੇ 1.5 ਸਾਲ ਚੱਲੇ ਚਾਹੇ 2 ਚੱਲੇ, ਕਿਸਾਨਾਂ ਨੇ ਤੇ ਆਪਣਾ ਹੱਕ ਲੜ ਕੇ ਹੀ ਲੈਣਾ ਜੀ।
ਅੰਮ੍ਰਿਤਸਰ ਤੋਂ ਸਿਮਰ ਢਿੰਗਰਾ ਦੀ ਰਿਪੋਰਟ, on air.